ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵਹੁ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮਹਾਂਪੁਰਸ਼ਾਂ ਦੀ ਬਰਸੀ ਦੇ ਸਬੰਧ ਵਿੱਚ ਆਪਾਂ ਧੁਰ ਕੀ ਬਾਣੀ ਦੇ ਇੱਥੇ ਅਖੰਡ ਪਾਠ ਹੋਏ, ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਜੋ ਸਤਿਗੁਰਾਂ ਨੇ ਹੁਕਮ ਸਾਨੂੰ ਬਖਸ਼ਿਸ਼ ਕੀਤਾ ਉਹਦੀ ਅੱਖਰੀ ਵਿਚਾਰ ਕਰਕੇ ਦਾਸ ਸਮਾਪਤੀ ਕਰੇਗਾ, ਕਿਉਂਕਿ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕਰਦਿਆਂ, ਕਿਉਂਕਿ ਹੁਕਮਨਾਮੇ ਦੀ ਵਿਚਾਰ ਬੜੀ ਜ਼ਰੂਰੀ ਹੁੰਦੀ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਆਪਾਂ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ ਸਾਰੀਆਂ ਸੰਗਤਾਂ ਦੀ, ਇਹ ਸੰਗਤੀ ਅਰਦਾਸ ਹੋਈ ਹੈ ਤੇ ਸਾਰੀਆਂ ਸੰਗਤਾਂ ਦੀ ਅਰਦਾਸ ਮਨ ਦੀਆਂ ਭਾਵਨਾ ਉਹਨਾਂ ਨੇ ਸੇਵਾ ਕੀਤੀ, ਨਗਰ ਦੀਆਂ ਸੰਗਤਾਂ ਨੇ ਵੀ ਸੇਵਾ ਕੀਤੀ, ਇਲਾਕੇ ਦੀਆਂ ਸੰਗਤਾਂ ਨੇ, ਜੋ ਦੇਸ਼ ਵਿਦੇਸ਼ਾਂ ਵਿੱਚ ਸੰਗਤ ਗਈ ਹੋਈ ਉਹਨਾਂ ਨੇ ਵੀ ਸੇਵਾ ਕੀਤੀ, ਤੇ ਜਿਹੜੀ ਜਿਹੜੀ ਭਾਵਨਾ ਨੂੰ ਲੈ ਕੇ ਸੇਵਾ ਕੀਤੀਆਂ ਫਿਰ ਉਹਨਾਂ ਦੀਆਂ ਅਰਦਾਸਾਂ ਹੋਈਆਂ, ਤੇ ਉਹ ਅਰਦਾਸਾਂ ਦਾ ਉੱਤਰ ਮਹਾਰਾਜ ਜੀ ਹੁਕਮਨਾਮੇ ਵਿੱਚ ਦਿਆ ਕਰਦੇ ਆ। ਇਸ ਕਰਕੇ ਹੁਕਮਨਾਮੇ ਦੇ ਨੂੰ ਸੁਣਨਾ ਤੇ ਹੁਕਮਨਾਮੇ ਦੀ ਵਿਚਾਰ ਸੁਣਨੀ ਬੜੀ ਜ਼ਰੂਰੀ ਹੁੰਦੀ ਕਿ ਮਹਾਰਾਜ ਜੀ ਨੇ ਸਾਨੂੰ ਹੁਕਮ ਕੀ ਕੀਤਾ। ਅੱਜ ਜੋ ਹੁਕਮਨਾਮਾ ਸਾਹਿਬ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਇਹ ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਛੇ ਸੌ ਵੀਹ ਅੰਗ ਦੇ ਉੱਤੇ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਇਹ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਨੇ। ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਮਹਾਰਾਜ ਕਹਿੰਦੇ ਜਦੋਂ ਰਾਜਾ ਰਾਮ, ਰਾਜਾ ਰਾਮ ਕੌਣ ਹੈ? ਵਾਹਿਗੁਰੂ ਪਰਮਾਤਮਾ। ਤੁਮ ਹੋ ਸਭ ਰਾਜਨ ਕੇ ਰਾਜਾ। ਉਹ ਵਾਹਿਗੁਰੂ ਪਰਮਾਤਮਾ ਜਦੋਂ ਰਖਵਾਲੀ ਕਰਦਾ ਨਾ, ਸਾਡਾ ਰਖਵਾਲਾ ਬਣ ਜਾਂਦਾ, ਫਿਰ ਕੀ ਬਖਸ਼ਿਸ਼ ਹੁੰਦੀ ਹੈ? ਸੂਖ ਸਹਿਜ ਆਨੰਦ ਗੁਣ ਗਾਵੋ। ਫਿਰ ਮਨੁੱਖ ਜਿਹੜਾ ਸੁੱਖ ਦੇ ਸਹਿਤ ਹੋ ਕਰਕੇ, ਆਨੰਦ ਦੇ ਵਿੱਚ ਭਰ ਕਰਕੇ ਉਸ ਪਰਮਾਤਮਾ ਦੇ ਗੁਣ ਗਾਉਂਦਾ, ਤੇ ਗੁਣ ਗਾਉਣ ਦਾ ਫਲ ਕੀ ਮਿਲਦਾ? ਉਹਦਾ ਤਨ ਵੀ, ਉਹਦਾ ਮਨ ਵੀ ਸੁਖੀ ਹੋ ਜਾਂਦਾ, ਦੇਹ ਸਰੀਰ ਵੀ ਰੋਗਾਂ ਤੋਂ ਰਹਿਤ ਹੋ ਜਾਂਦਾ, ਸੁਖਾਲੀ ਭਾਵ ਉਹ ਸੁੱਖਾਂ ਦੇ ਸਹਿਤ ਹੋ ਜਾਂਦੀ, ਸੁੱਖ ਵਾਲਾ ਘਰ ਇਹ ਸਰੀਰ ਬਣ ਜਾਂਦਾ। ਦੇਖੋ ਆਪਾਂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਆ ਨਾ, ਬਾਣੀ ਜਿਹੜੀ ਸਾਡੇ ਦੁੱਖ ਰੋਗ ਸੰਤਾਪ ਦੂਰ ਕਰਦੇ ਪਰ ਕਰਦੀ ਹੈ, ਪਰ ਜੇ ਅਸੀਂ ਸ਼ਰਧਾ ਨਾਲ ਸੁਣਾਂਗੇ। ਮਹਾਰਾਜ ਦੇ ਬਚਨ ਨੇ ਨਾ, ਆਪਾਂ ਪੜ੍ਹਦੇ ਰੋਜ਼ ਹੀ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਵੀ ਜਿਨ੍ਹਾਂ ਨੇ ਸੱਚੀ ਬਾਣੀ ਨੂੰ ਸੁਣਿਆ ਉਹਨਾਂ ਦੇ ਦੁੱਖ ਸੰਤਾਪ ਸਭ ਕੁਝ ਉਤਰ ਜਾਂਦੇ ਆ, ਚਿੰਤਾ ਕਲੇਸ਼ ਦੂਰ ਹੋ ਜਾਂਦੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹੜੀ ਧੁਰ ਕੀ ਬਾਣੀ ਹੈ ਸਾਰੀਆਂ ਚਿੰਤਾਵਾਂ ਨੂੰ ਮਿਟਾਉਣ ਵਾਲੀ ਹੈ, ਪਰ ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਪੜ੍ਹੇਗਾ। ਤੇ ਜਦੋਂ ਕੋਈ ਸ਼ਰਧਾ ਭਾਵਨਾ ਦੇ ਨਾਲ ਪੜ੍ਹਦਾ ਫਿਰ ਉਹ ਰਾਜਾ ਰਾਮ ਵਾਹਿਗੁਰੂ ਜਿਹੜਾ ਉਹ ਰਖਵਾਲੀ ਕਰਦਾ ਆ ਕਰਕੇ। ਤੇ ਜਦੋਂ ਰਖਵਾਲੀ ਕਰਦਾ ਫਿਰ ਕੀ ਹੁੰਦਾ? ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਮਹਾਰਾਜ ਜੀ ਕਹਿੰਦੇ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਦੋ ਰਤ, ਵੀ ਜਿਹੜੀ ਦੋ ਦੂਜੇ ਥਾਂ ਦੇ ਉੱਤੇ ਰਤ ਪ੍ਰੀਤੀ ਹੈ ਨਾ, ਦਵੈਸ਼ ਵਿੱਚ ਲੱਗੀ ਹੋਈ ਬਿਰਤੀ ਹੈ, ਉਹਨੂੰ ਵਾਹਿਗੁਰੂ ਪਰਮਾਤਮਾ ਦੂਰ ਕਰ ਦਿੰਦਾ ਤੇ ਸਾਰੇ ਸੰਸਾਰ ਨੂੰ ਉਬਾਰ ਲੈਂਦਾ, ਬਚਾਉਂਦਾ ਸਾਰੇ ਸੰਸਾਰ ਨੂੰ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਉਹ ਪਾਰ ਬ੍ਰਹਮ ਜੋ ਵਾਹਿਗੁਰੂ ਪਰਮਾਤਮਾ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਹੈ, ਉਹਨੇ ਕਿਰਪਾ ਕੀਤੀ, ਆਪਣੇ ਬਿਰਦ ਨੂੰ ਉਹ ਸੰਭਾਲਦਾ। ਉਹਦਾ ਬਿਰਦ ਕੀ ਹੈ? ਉਹਦਾ ਬਿਰਦ ਹੈ ਕਿ ਕੋਈ ਵੀ ਜੋ ਸ਼ਰਨ ਆਵੈ ਤੇ ਇਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਵੀ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਨਾ, ਉਹਨੂੰ ਆਪਣੇ ਗਲੇ ਨਾਲ ਲਾ ਲੈਂਦਾ। ਉਹ ਕਿਸੇ ਦੇ ਦੋਖ ਨਹੀਂ ਵੇਖਦਾ, ਗੁਣ ਔਗਣ ਨਹੀਂ ਵਿਚਾਰਦਾ ਵੀ ਇਹ ਪਾਪੀ ਬੰਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਜਣ ਠੱਗ ਦੇ ਕੀ ਔਗਣ ਵੇਖੇ? ਨਹੀਂ। ਅਸੀਂ ਵੇਖਦੇ ਹਾਂ ਕਿਸੇ ਬੰਦੇ ਦੇ ਗੁਣ ਔਗਣ ਵੀ ਇਹ ਚੰਗਾ ਹੈ, ਇਹ ਮਾੜਾ ਹੈ, ਪਰ ਜਿਹੜੇ ਮਹਾਂਪੁਰਸ਼ ਹੁੰਦੇ ਉਹ ਗੁਣ ਔਗਣ ਨਹੀਂ ਕਿਸੇ ਦੇ ਵੇਖਦੇ। ਸੱਜਣ ਠੱਗ ਦਾ ਉਧਾਰ ਕਰਨ ਲੱਗਿਆ ਮਹਾਰਾਜ ਜੀ ਨੇ ਸਮਾਂ ਨਹੀਂ ਲਾਇਆ ਵੀ ਇਹ ਤਾਂ ਪਾਪੀ, ਇਹਦਾ ਕੀ ਉਧਾਰ ਕਰਨਾ। ਉਹ ਸੱਜਣ ਠੱਗ ਨੂੰ ਸੰਤ ਬਣਾ ਦਿੱਤਾ। ਕੌਡੇ ਰਾਖਸ਼ ਦੇ ਉੱਤੇ ਕਿਰਪਾ ਕੀਤੀ ਮਹਾਰਾਜ ਜੀ ਨੇ, ਜਿਹੜਾ ਬੰਦੇ ਤਲ ਕੇ ਖਾਂਦਾ ਸੀ, ਆਦਮ ਖੋਰ ਸੀ, ਤੇ ਉਹਨੂੰ ਮਹਾਰਾਜ ਜੀ ਨੇ ਕੌਡੇ ਰਾਖਸ਼ ਤੋਂ ਕੌਡਾ ਸੰਤ ਬਣਾ ਦਿੱਤਾ। ਮਹਾਰਾਜ ਜੀ ਨੇ ਉਹਦੇ ਔਗਣ ਨਹੀਂ ਵੇਖੇ, ਇਸ ਕਰਕੇ ਉਹ ਆਪਣਾ ਬਿਰਦ ਦੀ ਸੰਭਾਲ ਕਰਦਾ। ਉਹਦਾ ਸੁਭਾਅ ਹੀ ਹੈ ਵੀ ਜਿਹੜਾ ਉਹਦੀ ਚਰਨ ਸ਼ਰਨ ਵਿੱਚ ਆ ਗਿਆ ਨਾ, ਉਹਦਾ ਉਹ ਪਾਰ ਉਤਾਰਾ ਕਰ ਦਿੰਦਾ। ਹੋਈ ਰਾਜੇ ਰਾਮ ਕੀ ਰਖਵਾਲੀ, ਕਿ ਉਹ ਵਾਹਿਗੁਰੂ ਪਰਮਾਤਮਾ ਦੀ ਜਿਹਦੇ ਉੱਤੇ ਰੱਖਿਆ ਹੋ ਜਾਂਦੀ, ਜਿਹਦਾ ਰਾਖਾ ਵਾਹਿਗੁਰੂ ਪਰਮਾਤਮਾ ਬਣ ਜਾਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਕਿ ਜਦੋਂ ਦੇਖੀ ਤੇਰੇ ਸਾਰੇ ਸਾਥ ਛੱਡ ਜਾਣ, ਮੁਸ਼ਕਲ ਬਣ ਜਾਵੇ, ਕੋਈ ਵੀ ਤੇਰਾ ਸਾਥ ਨਾ ਨਾ ਦੇਵੇ, ਪਰ ਕਹਿੰਦੇ ਜੇ ਉਸ ਵੇਲੇ ਤੈਨੂੰ ਰੱਬ ਚੇਤੇ ਆ ਗਿਆ ਨਾ, ਉਹ ਰੱਬ ਤੇਰੀ ਰੱਖਿਆ ਕਰਦਾ। ਹਰ ਜਗ੍ਹਾ ਦੇ ਉੱਤੇ ਵਾਹਿਗੁਰੂ ਪਰਮਾਤਮਾ ਜਹ ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਕਿ ਜਦੋਂ ਸਾਰੇ ਆਸਰੇ ਛੱਡ ਜਾਵੇ, ਕਿਤੇ ਉਸ ਸਮੇਂ ਰੱਬ ਚੇਤੇ ਆ ਜਾਵੇ ਨਾ, ਤੇ ਰੱਬ ਵਾਹਿਗੁਰੂ ਪਰਮਾਤਮਾ ਜਿਹੜਾ ਨਾ ਉਹ ਤੱਤੀ ਵਾਹ ਨਹੀਂ ਲੱਗਣ ਦਿੰਦਾ, ਉਹ ਰਖਵਾਲਾ ਬਣ ਜਾਂਦਾ। ਭਗਤ ਪ੍ਰਹਿਲਾਦ ਨੂੰ ਲੱਗਣ ਦਿੱਤੀ ਤੱਤੀ ਵਾਹ? ਉਹਦਾ ਪਿਤਾ ਉਹਨੂੰ ਮਾਰਨ ਵਾਸਤੇ ਯਤਨ ਕਰਦਾ, ਤਪਦੇ ਥੰਮ ਨਾਲ ਉਹਨੂੰ ਜੱਫੀ ਪਵਾਈ ਗਈ, ਪਰ ਭਗਤ ਨਾਮਦੇਵ ਜੀ ਕਹਿੰਦੇ ਦੇਖਿਓ ਵਾਹਿਗੁਰੂ ਪਰਮਾਤਮਾ ਨੇ ਆਪਣੀ ਮਾਇਆ ਨੂੰ ਹੁਕਮ ਦੇ ਕੇ ਨਾ, ਹੁਕਮ ਦੇ ਕੇ ਕਹਿ ਦਿੱਤਾ ਕਿ ਮੇਰਾ ਭਗਤ ਹੈ, ਪਿਆਰਾ ਹੈ, ਇਹਨੂੰ ਸਾੜਨਾ ਨਹੀਂ, ਇਹਨੂੰ ਡੋਬਣਾ ਨਹੀਂ। ਜਲ ਜਵਾਲਾ ਭੈ ਰਾਖਿਓ ਰਾਜਾ ਰਾਮ ਮਾਇਆ ਫੇਰੀ। ਜਲ ਵਿੱਚ ਡੋਬਣ ਦਾ ਯਤਨ ਕੀਤਾ ਗਿਆ, ਦਰਖਤ ਤੋਂ ਸਿੱਟਿਆ ਗਿਆ, ਅੱਗ ਵਿੱਚ ਬਿਠਾ ਕੇ ਸਾੜਨ ਦਾ ਯਤਨ ਕੀਤਾ ਗਿਆ, ਪਰ ਉਸ ਵਾਹਿਗੁਰੂ ਨੇ ਉਹਦੀ ਰੱਖਿਆ ਕਰ ਲਈ। ਇਸ ਕਰਕੇ ਜਦੋਂ ਵਾਹਿਗੁਰੂ ਪਰਮਾਤਮਾ ਰਖਵਾਲਾ ਬਣ ਜਾਂਦਾ ਨਾ, ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਫਿਰ ਉਹ ਆਪਣੇ ਭਗਤਾਂ ਪਿਆਰ ਨੂੰ ਆਪਣੇ ਮੁਖ ਨਾਲ ਲਾ ਲੈਂਦਾ ਜਦੋਂ ਰਖਵਾਲਾ ਬਣਦਾ। ਤੇ ਉਹ ਬਖਸ਼ਿਸ਼ਾਂ ਕੀ ਕਰਦਾ? ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਫਿਰ ਸੁੱਖ ਦੇ ਸਹਿਤ ਹੋ ਕਰਕੇ, ਆਨੰਦ ਦੇ ਵਿੱਚ ਭਰ ਕਰਕੇ ਬਾਣੀ ਨੂੰ ਪੜ੍ਹੀਏ, ਗੁਣ ਗਾਈਏ ਪਰਮਾਤਮਾ ਦੇ, ਤਾਂ ਸਾਡਾ ਤਨ ਵੀ ਸੁਖੀ, ਸਾਡਾ ਮਨ ਵੀ ਸੁਖੀ, ਸਾਡੀ ਦੇਹ, ਸਾਡਾ ਸਰੀਰ ਜਿਹੜਾ ਉਹ ਵੀ ਰੋਗਾਂ ਤੋਂ ਰਹਿਤ ਹੋ ਜਾਂਦਾ। ਰਹਾਉ ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਮਹਾਰਾਜ ਜੀ ਕਹਿੰਦੇ ਤੁਸੀਂ ਗੁਰੂ ਤੇ ਇੰਨਾ ਵਿਸ਼ਵਾਸ ਕਰੋ, ਇਹ ਭਰਵਾਸਾ, ਇਹ ਭਰੋਸਾ ਲਿਆਓ ਕਿ ਸਤਿਗੁਰੂ ਮੇਰੇ ਪਾਪੀਆਂ ਦਾ ਉਧਾਰ ਕਰਨ ਵਾਲੇ ਆ, ਪਾਪੀਆਂ ਦਾ ਵੀ ਉਧਾਰ ਕਰ ਦਿੰਦੇ। ਪਤਿਤ ਜਿਹੜਾ ਡਿੱਗਿਆ ਹੋਇਆ ਬੰਦਾ ਨਾ, ਆ ਦੇਖੋ ਦੁਨੀਆ ਵਿੱਚ ਆਪਾਂ ਤੋਂ ਕੋਈ ਤੁਰਿਆ ਜਾਂਦਾ ਹੋਵੇ, ਡਿੱਗ ਪਵੇ, ਉਸ ਡਿੱਗੇ ਹੋਏ ਨੂੰ ਵੇਖ ਕੇ ਆਪਾਂ ਹੱਸਦੇ ਹਾਂ ਕਿ ਇਹ ਡਿੱਗ ਪਿਆ। ਪਰ ਜਿਹੜਾ ਮਹਾਂਪੁਰਸ਼ ਹੁੰਦਾ, ਗੁਰੂ ਹੁੰਦਾ ਨਾ, ਉਹ ਜੇ ਉਹ ਪਾਪਾਂ ਵਿੱਚ ਡਿੱਗਿਆ ਪਿਆ ਹੁੰਦਾ, ਉਹ ਹੱਸਦਾ ਨਹੀਂ। ਜੇ ਕੋਈ ਬੰਦਾ ਪਾਪਾਂ ਵਿੱਚ ਡਿੱਗਿਆ ਹੋਵੇ ਨਾ, ਉਹਨੂੰ ਵੇਖ ਕੇ ਹੱਸਦਾ ਨਹੀਂ ਗੁਰੂ, ਉਹਨੂੰ ਵੇਖ ਕੇ ਸੰਤ ਹੱਸਦਾ ਨਹੀਂ, ਉਹਨੂੰ ਦਇਆ ਆ ਜਾਂਦੀ, ਉਹਨੂੰ ਤਰਸ ਆ ਜਾਂਦਾ ਉਹਦੇ ਉੱਤੇ। ਉਹ ਕੀ ਕਰਦਾ? ਉਹਨੂੰ ਪਾਪਾਂ ਵਿੱਚੋਂ ਕੱਢ ਦਿੰਦਾ, ਉਹਨੂੰ ਬਚਾ ਲੈਂਦਾ ਪਾਪਾਂ ਵਿੱਚੋਂ। ਉਹਨੂੰ ਬਚਾ ਕੇ ਪਾਪਾਂ ਵਾਲੇ ਪਾਸੇ, ਜਿਵੇਂ ਭੂਮੀਆਂ ਚੋਰ ਸੀ, ਚੋਰੀਆਂ ਕਰਦਾ ਸੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਉਹਨੂੰ ਉਪਦੇਸ਼ ਦੇ ਕੇ ਭੂਮੀਆਂ ਚੋਰ ਤੋਂ ਭੂਮੀਆਂ ਸੰਤ ਬਣਾ ਦਿੱਤਾ।
ਭਾਵ ਕਿ ਉਹ ਪਾਪਾਂ 'ਚ ਡਿੱਗੇ ਹੋਏ ਬੰਦੇ ਨੂੰ ਮਹਾਰਾਜ ਜੀ ਕੱਢ ਲੈਂਦੇ। ਪਤਿਤ ਉਧਾਰਨ ਸਤਿਗੁਰ ਮੇਰਾ। ਮਹਾਰਾਜ ਕਹਿੰਦੇ ਇਹ ਭਰੋਸਾ ਬਣਾ ਕਿ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ, ਪੁੰਨੀਆਂ ਦਾ ਤਾਂ ਕਰਨਾ ਹੀ ਕਰਨਾ ਨਾ, ਪਾਪੀਆਂ ਦਾ ਉਧਾਰ ਵੀ ਸਤਿਗੁਰੂ ਜੀ ਕਰ ਦਿੰਦੇ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਮਹਾਰਾਜ ਜੀ ਕਹਿੰਦੇ ਇਹ ਭਰੋਸਾ ਬਣਾ ਕਿ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਹੈ ਨਾ, ਆਪਣੇ ਸੇਵਕਾਂ ਪਿਆਰਿਆਂ ਦੀ ਅਰਦਾਸ ਸੁਣ ਕੇ ਅਰਦਾਸ ਸੁਣ ਕੇ ਸਾਰਿਆਂ ਨੂੰ ਹੀ ਬਖਸ਼ ਲੈਂਦਾ ਉਹ ਸੱਚਾ ਸਾਹਿਬ। ਸੱਚਾ ਸਾਹਿਬ ਕਿਹੜਾ? ਜਿਹਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਸਾਚਾ ਸਾਹਿਬ ਸਾਚ ਨਾਈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਬਚਨ ਆਪਾਂ ਰੋਜ਼ ਹੀ ਪੜ੍ਹਦੇ ਸੁਣਦੇ ਮੂਲ ਮੰਤਰ ਵਿੱਚ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਸੱਚਾ ਵਾਹਿਗੁਰੂ ਪਰਮਾਤਮਾ ਜਿਹੜਾ ਹੈ ਨਾ, ਉਹ ਆਪਣੇ ਭਗਤਾਂ ਪਿਆਰਿਆਂ ਦੀ ਅਰਦਾਸ ਸੁਣ ਕੇ ਉਹਨਾਂ ਨੂੰ ਬਖਸ਼ ਲੈਂਦਾ, ਉਹਨਾਂ ਦਾ ਪਾਰ ਉਤਾਰਾ ਕਰਦਾ। ਮਹਾਰਾਜ ਕਹਿੰਦੇ ਜਦੋਂ ਤੂੰ ਦੁਖੀ ਹੋਵੇਂਗਾ ਨਾ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੇ ਤੇਰੇ ਅੰਦਰ ਕੋਈ ਪੀੜਾ ਹੋਵੇ ਨਾ, ਤੇਰੇ ਮਨ ਦੀ ਪੀੜਾ, ਤਨ ਦੀ ਪੀੜਾ ਤਾਂ ਅਸੀਂ ਲੋਕਾਂ ਨੂੰ ਦੱਸ ਦੇਵਾਂਗੇ, ਪਰ ਮਨ ਦੀ ਪੀੜਾ ਹਰ ਕਿਸੇ ਕੋਲੇ ਦੱਸੀ ਨਹੀਂ ਜਾਂਦੀ। ਪਰ ਮਹਾਰਾਜ ਕਹਿੰਦੇ ਜੇ ਤੂੰ ਮਨ ਕਰਕੇ ਵੀ ਦੁਖੀ ਹੋਵੇ ਨਾ, ਤਾਂ ਗੁਰੂ ਕੋਲੇ ਆ ਕੇ ਆਪਣੀ ਅਰਦਾਸ ਕਰਿਆ ਕਰਕੇ, ਮਹਾਰਾਜ ਮੈਨੂੰ ਆਹ ਦੁੱਖ ਹੈ, ਮੈਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੰਗ ਕਰਦੇ ਨੇ, ਮੈਨੂੰ ਈਰਖਾ ਤੰਗ ਕਰਦੀ, ਮੈਨੂੰ ਸਾੜਾ ਤੰਗ ਕਰਦਾ ਪਿਆ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਦਇਆ ਕਰੋ। ਤੇ ਮਹਾਰਾਜ ਜੀ ਦੇ ਕੋਲੇ ਜਦੋਂ ਅਸੀਂ ਅਰਦਾਸ ਕਰਾਂਗੇ ਨਾ, ਤੇ ਸਤਿਗੁਰੂ ਜੀ ਅਰਦਾਸ ਸੁਣ ਲੈਂਦੇ ਆ। ਪਰ ਇੱਥੇ ਗੱਲ ਕਾਹਦੀ ਚਾਹੀਦੀ ਹੈ? ਭਾਵਨਾ ਦੀ। ਗੁਰੂ ਰਾਮਦਾਸ ਜੀ ਮਹਾਰਾਜ ਦੇ ਬਚਨ ਦਾਸ ਸੁਣਾ ਕੇ ਸਮਾਪਤੀ ਕਰਦਾ। ਮਹਾਰਾਜ ਕਹਿੰਦੇ ਸਤਿਗੁਰ ਪੁਰਖ ਦਿਆਲ ਹੈ, ਜਿਸਨੂੰ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ। ਕਿ ਸਤਿਗੁਰੂ ਜੀ ਹਮੇਸ਼ਾ ਹੀ ਦਿਆਲੂ ਨੇ, ਸਾਰਿਆਂ ਨੂੰ ਇੱਕੋ ਜਿਹੀ ਦ੍ਰਿਸ਼ਟੀ ਨਾਲ ਵੇਖਦੇ ਆ, ਪਰ ਜਿਹੋ ਜਿਹੀ ਕੋਈ ਭਾਵਨਾ ਲੈ ਕੇ ਗੁਰੂ ਕੋਲੇ ਆਵੇਗਾ ਨਾ, ਉਹੋ ਜਿਹੀ ਮਨ ਦੀ ਭਾਵਨਾ ਕਰਕੇ ਉਹਦਾ ਕਾਰਜ ਸਿੱਧ ਹੋਵੇਗਾ। ਜੇ ਅਸੀਂ ਇੱਥੇ ਰੁਮਾਲੇ ਹੀ ਵੇਖਣ ਆ ਗਏ ਵੀ ਰੁਮਾਲੇ ਕਿਹੋ ਜਿਹੇ ਲੱਗੇ ਆ, ਗ੍ਰੰਥੀ ਸਿੰਘ ਵੇਖਣ ਆ ਗਏ ਵੀ ਉਹਨੇ ਦੇਗ ਠੰਡੀ ਕੀਤੀ ਕਿ ਨਹੀਂ ਕੀਤੀ, ਜਾਂ ਇਹ ਵੇਖਣ ਆ ਗਏ ਵੀ ਚੌਰ ਸਾਹਿਬ ਕੌਣ ਕਿਵੇਂ ਕਰਦਾ, ਕੌਣ ਮੱਥਾ ਕਿਵੇਂ ਟੇਕਦਾ ਪਿਆ, ਕੌਣ ਬੈਠਾ ਕਿਵੇਂ ਆ, ਜੇ ਇਹ ਚੀਜ਼ਾਂ ਹੀ ਵੇਖਣ ਆ ਗਏ ਸਾਨੂੰ ਇਹੀ ਮਿਲਣਾ। ਤੇ ਜੇ ਅਸੀਂ ਇਹ ਭਾਵਨਾ ਰੱਖ ਕੇ ਆਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਨੇ, ਦਸਵੇਂ ਪਾਤਸ਼ਾਹ ਨੇ ਕਿਹਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲਏ। ਕਿ ਪ੍ਰਗਟ ਗੁਰਾਂ ਕੀ ਦੇਹ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿਹੜਾ ਇਹ ਭਾਵਨਾ ਲੈ ਕੇ ਆਵੇਗਾ ਉਹਦੇ ਉਹਨੂੰ ਇੱਥੋਂ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਵੀ ਹੋ ਸਕਦੇ, ਦਸ ਪਾਤਸ਼ਾਹੀਆਂ ਦੇ ਦਰਸ਼ਨ ਵੀ ਹੋ ਜਾਣਗੇ ਇਹਦੇ ਵਿੱਚੋਂ ਹੀ। ਇਸ ਕਰਕੇ ਗੱਲ ਭਾਵਨਾ ਦੀ ਹੈ। ਅਸੀਂ ਆਪਣੀ ਭਾਵਨਾ, ਜਿਵੇਂ ਆਪਾਂ ਮਹਾਂਪੁਰਸ਼ਾਂ ਤੇ ਭਾਵਨਾ ਰੱਖਦੇ, ਉਵੇਂ ਬਾਣੀ ਤੇ ਵੀ ਭਾਵਨਾ ਬਣਾਈਏ। ਮਹਾਂਪੁਰਸ਼ ਵੀ ਸਾਨੂੰ ਬਾਣੀ ਨਾਲ, ਨਾਮ ਨਾਲ ਜੋੜਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੋੜਦੇ। ਸੋ ਬਹੁਤ ਹੀ ਵਧੀਆ ਤੁਸੀਂ ਇਹ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ, ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਸਾਨੂੰ ਇਹ ਸਤ ਸੰਗਤ ਕਰਨ ਦਾ ਸਮਾਂ ਬਖਸ਼ਿਆ। ਸੋ ਗੁਰੂ ਮਹਾਰਾਜ ਜੀ ਦਾ ਰੋਮ ਰੋਮ ਕਰਕੇ ਧੰਨਵਾਦ।
ਧੰਨਵਾਦ ਸੰਗਤਾਂ ਦਾ, ਧੰਨਵਾਦ ਗੁਰੂ ਘਰ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਦਾਸ ਨੂੰ ਇੱਥੇ ਇਹ ਸਮਾਂ ਬਖਸ਼ਿਸ਼। ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚੈ ਸਾਹਿਬ, ਸੁਨ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।